ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਮਾਣੂਕੇ ਰਹਿ ਜਾਂਦਾ ਤੇ ਫੂਲੇ ਵਾਲਾ ਵੀ ਨੇੜੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਤੇ ਦੋਨੇ ਤੋਕੜ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ, ਜਦੋਂ ਕਿਸੇ ਵੀ ਤੋਕੜ ਗੱਭਣ ਨਗ ਦੀ ਤੁਸੀਂ ਖਰੀਦ ਕਰਦੇ ਆ ਤਾਂ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਇਆ ਕਰੋ। ਬਾਕੀ ਦੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
97817 95255।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ, ਦੋ ਨਗ ਹੈ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਜੀ ਇਹਦਾ?
ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਪਹਿਲੇ ਸੂਈ ਆ, ਦੂਜੇ ਵਾਸਤੇ ਕਿੰਨੇ ਸਮੇਂ ਦੀ ਜੀ?
ਦੂਜੇ ਵਾਸਤੇ ਗੱਭਣ। 23 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ ਜੀ।
ਜਿਹੜੀ ਹੁਣ ਆਊਗੀ, ਯਾਨੀ 8ਵਾਂ ਮਹੀਨਾ ਸ਼ੁਰੂ ਹੋ ਜਾਣਾ ਹੁਣ।
ਹਾਂਜੀ, ਹੁਣ ਆਊ। ਸ਼ੁਰੂ ਹੋ ਜਾਣਾ 23 ਤਰੀਕ ਨੂੰ, ਹਾਂਜੀ।
7.5 ਦੀ ਮੰਨ ਕੇ ਆ ਜੇ ਕੋਈ?
ਹਾਂ, 7.5 ਦੀ ਮੰਨ ਕੇ ਜੀ।
ਠੀਕ ਆ। ਦੁੱਧ ਕਿੰਨਾ ਜੀ?
ਦੁੱਧ 7 ਕਿਲੋ ਕੰਡੇ ਵਾਲਾ ਹੀ ਜਮਾਂ।
ਚਵਾ ਦਾਂਗੇ ਜੀ?
ਦੋ ਡੰਗ ਚੋ ਗਈ।
ਥਣਾਂ ਦੀ ਗਾਰੰਟੀ ਆ?
ਇੱਕ ਨੰਬਰ ਹੋਊਗੀ।
ਠੀਕ ਆ, ਤੋਰ ਕੇ ਦਿਖਾ ਦੇ। ਛੋਟੀ ਛੋਟੀ ਆ ਫੋਟ ਜੀ ਆ ਸਿੰਗਾਂ ਤੇ ਬਈ ਹਨਾ, ਫੋਟ ਜੀ ਸਿੰਗ ਜੀ ਛੋਟੇ ਛੋਟੇ ਹੈਗੇ ਆ ਜੀ।
ਅਜੇ ਤੋਰੇ ਉੱਠ ਕੇ। ਇਹ ਬਾਈ ਫੋਟ ਹੈਗੀ ਆ ਜੀ। ਹਾਂ,
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਪਹਿਲਾ ਸੂਆ ਸੂਈ ਹੋਈ ਆ ਤੇ ਦੂਜੇ ਸੂਏ ਵਾਸਤੇ 7.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹ ਤੁਸੀਂ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਥਣਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥਣ ਮੈਂ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਾਉਂਗਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਮੈਂ ਨੇੜੇ ਤੋਂ ਦਿਖਾ ਦਿੰਦਾ ਜੀ। ਫੋਟ ਨਹੀਂ, ਕੋਈ ਸ਼ਾਖ ਨਹੀਂ, ਬਾਕੀ ਸੋਹਣਾ ਕੱਟ ਵਾਲਾ ਹਵਾਨਾ ਕਰਮ ਵਾਲੀ ਦਾ, ਰੰਗ ਪ੍ਰਿੰਟ ਦੀ ਬਹੁਤ ਚੰਗੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
35,000 ਚ ਮਾਨਤਾਨ ਕਰ ਦਾਂਗੇ।
ਵੱਛੀਆਂ ਵਾਲੇ ਮੁੱਲ 'ਚ।
ਵੱਛੀਆਂ ਵਾਲੇ ਮੁੱਲ ਹੀ ਹੈ ਜੀ।
ਠੀਕ ਆ, 35,000 ਰੁਪਏ ਚੋਂ ਮਾਨਤਾਨ ਹੋ ਜੂ। ਤੁਸੀਂ ਲਾ ਲਓ ਹਿਸਾਬ ਬਈ ਮਹੀਨਾ ਡੇਢ ਹੀ ਸਾਂਭਣੀ ਆ ਇਹ।
ਹਾਂਜੀ ਹਾਂਜੀ,
ਤੇ ਕਿੰਨੇ ਰੁਪਈਆਂ ਦੀ? ਚਲੋ ਆਪਾਂ ਕਹਿੰਦੇ ਨਹੀਂ, ਉਹ ਅਗਲੇ ਦੀ ਸੰਭਾਈ ਆ ਹਨਾ, ਜਿੰਨੀ ਸਾਂਭ ਲੂਗਾ।
ਬਹੁਤ ਰੁਪਏ ਦੇ ਆਪਾਂ ਚਲੋ ਕਹਿੰਦੇ ਆਪਦੇ। ਹਾਂਜੀ, ਹਾਂ ਹਾਂ, ਹਾਂਜੀ।
ਤੇ ਜਿਹੜੀ ਵੀਰੇ 2 ਨੰਬਰ ਵਹਿੜ ਆ,
ਇਹ ਦੂਜੇ ਸੂਏ ਵਾਸਤੇ 4 ਮਹੀਨੇ ਦੀ ਚੈੱਕ ਪਾਸ ਹੈ ਜੀ।
4 ਮਹੀਨਿਆਂ ਦੀ ਗੱਭਣ, ਤੇ ਦੁੱਧ ਕਿੰਨਾ ਇਹਦੇ ਥੱਲੇ?
ਹਾਂਜੀ, ਦੁੱਧ ਜਿਹੜਾ ਕੰਡੇ ਵਾਲਾ 2.5-2.5 ਕਿਲੋ ਹੈ ਜੀ।
5, ਯਾਨੀ 5 ਕਿਲੋ ਦੀ ਚਵਾਈ ਕਰਾ ਦਾਂਗੇ।
ਹਾਂ, 5 ਕਿਲੋ ਜੀ। ਚਵਾਈ ਦੋ ਡੰਗ ਚੋ ਕੇ ਤਸੱਲੀ ਕਰਕੇ ਓਕੇ ਹੋਣਗੇ ਆਪਣੇ ਥਣਾਂ ਦੇ ਤਾਂ ਜੀ।
ਥਣਾਂ ਦੀ ਗਾਰੰਟੀ ਹੈ ਜੀ। ਠੀਕ ਆ ਵੀਰੇ, ਕੱਦ ਕਾਠ ਪੂਰਾ ਹੀ ਚੰਗਾ ਆ ਜਾਂਦਾ, ਵੱਡਾ ਕੱਦ ਕਾਠ ਆ ਜੀ। ਦੁੱਧ 5 ਕਿਲੋ ਦੋਨਾਂ ਡੰਗਾਂ ਦਾ ਜੀ, 2.5-2.5 ਕਿਲੋ ਦੀ ਤੁਸੀਂ ਚਵਾਈ ਕਰ ਸਕਦੇ ਹੋ। ਤੇ 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਤੋਰਦੀ ਵੀਰੇ ਨਾਲ ਦੀ ਨਾਲ। ਸੋਹਣਾ ਮੁੱਠੀ ਵਾਲਾ ਥਣ, ਗੁਲਾਬੀ ਥਣ, ਕੋਟ ਛਾਂਕ ਇਹਦੇ ਵੀ ਨਹੀਂ ਭੋਰਾ। ਥਣਾਂ ਦੀ ਫੁੱਲ ਗਾਰੰਟੀ ਹੋਊਗੀ ਬਾਈ ਵੱਲੋਂ। ਡਾਕਟਰ ਸਾਹਿਬਾਨ ਤੁਸੀਂ ਵੀਰੇ ਆਪ ਦਾ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ, ਕਿਉਂਕਿ ਜੇ ਆਪਾਂ ਬਾਅਦ ਚ ਕੋਈ ਲਾਂਭਾ ਹੁੰਦਾ ਉਹਦਾ ਨਹੀਂ ਹੁੰਦਾ ਕੋਈ ਵੀਰੇ ਫਾਇਦਾ। ਤੁਸੀਂ ਪੈਸੇ ਲਾਉਣੇ ਆ, ਰਕਮ ਲਾਉਣੀ ਆ ਤੁਸੀਂ, ਤੇ ਡਾਕਟਰ ਆਪਦਾ ਨਾਲ ਹੀ ਲੈ ਕੇ ਆਇਆ ਕਰੋ ਤੇ ਨਾਲੇ ਤੁਹਾਨੂੰ ਤਸੱਲੀ ਹੋ ਜਾਂਦੀ ਆ, ਨਾਲੇ ਵੇਚਣ ਵਾਲੇ ਦਾ ਸੌਖਾ ਤੇ ਨਾਲੇ ਖਰੀਦਣ ਵਾਲੇ ਨੂੰ ਸੌਖਾ ਵੀਰੇ।
ਇਹਦੀ ਚੈੱਕ ਕਰਾ ਦੀ ਬਾਈ ਵਹਿੜ ਦਾ।
ਠੀਕ ਆ। ਕੱਦ ਕਿੰਨਾ ਹੋ ਜਾਊ? 5.5 ਫੁੱਟ ਦੇ
5.5 ਤੋਂ ਥੋੜਾ ਘਣਾ ਘੱਟ ਹੀ।
ਮੰਨ ਲਓ 5.25 ਫੁੱਟ ਤੋਂ 5.5 ਫੁੱਟ ਦੇ ਵਿੱਚ ਹੋਊਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ?
32,000 ਚ ਮਾਣ ਤਾਨ ਕਰਦਾ।
ਕਿੰਨਾ ਜੀ?
32,000 ਚ।
ਇਹ ਵੀ ਛੋਟੇ ਭਾਅ ਚ।
ਹਾਂ, ਛੋਟੇ ਭਾਈ।
ਜੋੜਾ ਲੈ ਜੇ?
ਜੋੜਾ ਲੈ ਜੇ ਵੱਧ ਕਰ ਦਾਂਗੇ।
ਜ਼ਿਆਦਾ ਹੋ ਜੂ ਮਾਣ ਤਾਨ। ਠੀਕ ਆ। ਇਹ ਬਾਈ ਕਹਿੰਦਾ 32,000 ਰੁਪਏ ਚ ਮਾਣ ਤਾਨ ਹੋ ਜਾਊਗਾ ਜੀ। ਮੁੱਲ ਦੋਨੇ ਛੋਟੇ ਛੋਟੇ ਹੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।